ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ SHRI GURU NANAK DEV JI ਨੂੰ ਜਾਨਵਰਾਂ ਨੂੰ ਜੰਗਲ ਵਿੱਚ ਚਰਾਉਣਾ ਬਹੁਤ ਚੰਗਾ ਲੱਗਦਾ ਸੀ। ਇਸ ਤਰ੍ਹਾਂ ਉਹ ਰੱਬ ਦੀ ਬਣਾਈ ਹੋਈ ਪ੍ਰਕਿਰਤੀ ਦੇ ਵਿੱਚ ਰਹਿੰਦੇ ਸਨ, ਜੋ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਸੀ। ਉਹ ਰੋਜ਼ ਦੂਰ ਜੰਗਲ ਵਿੱਚ ਚਲੇ ਜਾਂਦੇ ਤੇ ਧਿਆਨ ਲਗਾ ਕੇ ਬੈਠ ਜਾਂਦੇ ਅਤੇ ਕਿਸੇ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਦੇ। ਇੱਕ ਦਿਨ ਗੁਰੂ ਜੀ ਦੁਪਹਿਰ ਨੂੰ ਗਰਮੀ ਦੇ ਦਿਨਾਂ ਵਿੱਚ ਆਰਾਮ ਕਰ ਰਹੇ ਸਨ। ਜਾਨਵਰ ਆਸ-ਪਾਸ ਹੀ ਚਰ ਰਹੇ ਸਨ। ਗੁਰੂ ਜੀ ਨੇ ਜ਼ਮੀਨ ਤੇ ਆਪਣਾ ਤੌਲੀਆ ਵਿਛਾਇਆ ਤੇ ਉਸ ਉੱਪਰ ਸੌਂ ਗਏ। ਥੋੜ੍ਹਾ ਜਿਹਾ ਸਮਾਂ ਗੁਜ਼ਰਨ ਤੋਂ ਬਾਅਦ ਦਰਖਤ ਦੀ ਛਾਂ ਬਦਲ ਗਈ ਅਤੇ ਛਾਂ ਦੀ ਜਗ੍ਹਾ ਧੁੱਪ ਗੁਰੂ ਜੀ ਦੇ ਚਿਹਰੇ ਉੱਪਰ ਆ ਗਈ। ਉਸ ਵੇਲੇ ਇੱਕ ਕਾਲਾ ਕੋਬਰਾ ਸੱਪ ਗੁਰੂ ਜੀ ਦੇ ਕੋਲ ਆ ਖਲੋਤਾ। ਗੁਰੂ ਜੀ ਦੇ ਚਿਹਰੇ ਉੱਪਰ ਸੂਰਜ ਦੀਆਂ ਗਰਮ ਕਿਰਨਾਂ ਪੈ ਰਹੀਆਂ ਸਨ। ਗਰਮ ਕਿਰਨਾਂ ਤੋਂ ਬਚਾਉਣ ਲਈ ਸੱਪ ਨੇ ਆਪਣਾ ਫਨ ਫੈਲਾ ਦਿੱਤਾ ਤੇ ਗੁਰੂ ਜੀ ਦੇ ਚਿਹਰੇ ਉੱਪਰ ਛਾਂ ਕਰ ਦਿੱਤੀ। ਗੁਰੂ ਜੀ ਇਸ ਤੋਂ ਅਣਜਾਣ ਆਰਾਮ ਨਾਲ ਸੁੱਤੇ ਰਹੇ। ਉਸੀ ਵੇਲੇ ਰਾਏ ਭੁੱਲਰ ਆਪਣੇ ਨੌਕਰਾਂ ਦੇ ਨਾਲ ਉੱਥੋਂ ਲੰਘ ਰਿਹਾ ਸੀ। ਜਦ ਉਹ ਦਰਖਤ ਦੇ ਨਜ਼ਦੀਕ ਆ ਕੇ ਪਹੁੰਚਿਆ ਤਾਂ ਉਸਨੇ ਗੁਰੂ ਜੀ ਨੂੰ ਉੱਥੇ ਬੇਖਬਰ ਸੁੱਤੇ ਵੇਖਿਆ। ਨਾਲ ਹੀ ਸੱਪ ਨੂੰ ਨਜ਼ਦੀਕ ਵੇਖ ਕੇ ਇੱਕ ਵਾਰ ਸੋਚਿਆ ਕਿ ਕਿਧਰੇ ਸੱਪ ਨੇ ਗੁਰੂ ਜੀ ਨੂੰ ਡੰਗ ਤੇ ਨਹੀਂ ਮਾਰ ਦਿੱਤਾ। ਸੱਪ ਨੇ ਜਦੋਂ ਰਾਏ ਭੁੱਲਰ ਨੂੰ ਨਜ਼ਦੀਕ ਆਉਂਦਾ ਵੇਖਿਆ ਤਾਂ ਉੱਥੋਂ ਚਲਾ ਗਿਆ। ਰਾਏ ਭੁੱਲਰ ਜਦ ਗੁਰੂ ਜੀ ਦੇ ਕੋਲ ਆ ਗਿਆ ਤੇ ਉਹਨਾਂ ਨੂੰ ਬੇਖਬਰ ਸੁੱਤੇ ਵੇਖਿਆ ਅਤੇ ਵੇਖਿਆ ਕਿ ਸੱਪ ਦੇ ਜਾਣ ਤੋਂ ਮਗਰੋਂ ਸੂਰਜ ਦੀਆਂ ਕਿਰਨਾਂ ਗੁਰੂ ਜੀ ਦੇ ਚਿਹਰੇ ਉੱਪਰ ਆ ਰਹੀਆਂ ਸਨ। ਇਹ ਵੇਖ ਕੇ ਉਹ ਬਹੁਤ ਹੈਰਾਨ ਹੋਇਆ ਕਿ ਇੱਕ ਸੱਪ ਨੇ ਗੁਰੂ ਜੀ ਨੂੰ ਸੂਰਜ ਦੀਆਂ ਕਿਰਨਾਂ ਤੋਂ ਬਚਾਉਣ ਲਈ ਆਪਣੇ ਫਨ ਦੀ ਛਾਂ ਕੀਤੀ ਹੋਈ ਸੀ। ਰਾਏ ਭੁੱਲਰ ਆਪਣੇ ਨੌਕਰਾਂ ਨੂੰ ਕਹਿਣ ਲੱਗਿਆ ਕਿ ਇਹ ਕੋਈ ਮਾਮੂਲੀ ਸੱਪ ਨਹੀਂ ਸੀ। ਰੱਬ ਨੇ ਇਸ ਨੂੰ ਸੂਰਜ ਦੀਆਂ ਕਿਰਨਾਂ ਤੋਂ ਗੁਰੂ ਨਾਨਕ ਦੇਵ ਜੀ ਨੂੰ ਬਚਾਉਣ ਲਈ ਭੇਜਿਆ ਸੀ। ਰਾਏ ਭੁੱਲਰ ਨੇ ਫਿਰ ਗੁਰੂ ਜੀ ਨੂੰ ਉਠਾ ਕੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਗੁਰੂ ਜੀ ਉੱਠ ਗਏ ਤੇ ਬੋਲੇ ਕਿ ਰੱਬ ਬਹੁਤ ਵੱਡਾ ਹੈ ਤੇ ਬਹੁਤ ਵੱਡੀ ਹੈ ਉਸ ਦੀ ਵਡਿਆਈ। ਰਾਏ ਭੁੱਲਰ ਨੇ ਆਪਣੇ ਨੌਕਰਾਂ ਨੂੰ ਦੱਸਿਆ ਕਿ ਸਾਹਿਬ SHRI GURU NANAK DEV JI ਇੱਕ ਆਮ ਬੱਚੇ ਨਹੀਂ ਸਨ, ਉਹਨਾਂ ਉੱਪਰ ਰੱਬ ਦੀ ਬਹੁਤ ਮਿਹਰ ਹੈ। ਰਾਏ ਭੁੱਲਰ ਇਹ ਚਮਤਕਾਰ ਵੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਘੋੜੇ ਉੱਪਰ ਦੁਬਾਰਾ ਨਾ ਬੈਠ ਪਾਇਆ ਅਤੇ ਆਪਣੇ ਨੌਕਰਾਂ ਨਾਲ ਘਰ ਨੂੰ ਵਾਪਸ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।